ਸ਼ਹਿਰ ਦੇ ਦਿਲ ਕਹਾਏ ਜਾਣ ਵਾਲੇ ਲਾਰੈਂਸ ਰੋਡ ਸਥਿਤ ਉਸ ਸਮੇਂ ਤਣਾਅਪੂਰਨ ਅਤੇ ਹਾਸੋਹੀਣਾ ਦ੍ਰਿਸ਼ ਸਾਹਮਣੇ ਆਇਆ, ਜਦੋਂ ਇੱਕ ਕੁੱਤੇ ਨੇ ਇੱਕ ਵਿਅਕਤੀ ਦਾ ਪਰਸ ਚੋਰੀ ਕਰ ਲਿਆ। ਪੁਲਿਸ ਜਾਂਚ ਦੌਰਾਨ ਸੀਸੀਟੀਵੀ ਫੁਟੇਜ ਸਾਹਮਣੇ ਆਈ, ਜਿਸ ਵਿੱਚ ਕੁੱਤਾ ਇੱਕ ਚਾਹ ਦੀ ਦੁਕਾਨ ਦੇ ਆਲੇ-ਦੁਆਲੇ ਘੁੰਮਦਾ ਦਿਖਾਈ ਦੇ ਰਿਹਾ ਸੀ ਅਤੇ ਜਿਵੇਂ ਹੀ ਉਸ ਨੂੰ ਮੌਕਾ ਮਿਲਿਆ, ਉਸਨੇ ਕੁਰਸੀ ਤੇ ਪਏ ਪਰਸ ਨੂੰ ਮੂੰਹ ਵਿੱਚ ਦਬਾ ਕੇ ਤੁਰਦਾ ਬਣਿਆ। ਪਰਸ ਵਿੱਚ 6000 ਰੁਪਏ ਨਕਦ ਅਤੇ ਮਹੱਤਵਪੂਰਨ ਦਸਤਾਵੇਜ਼ ਸਨ। ਇਸ ਪੂਰੀ ਘਟਨਾ ਦੀ ਫੁਟੇਜ ਵਾਇਰਲ ਹੋ ਗਈ ਅਤੇ ਲੋਕ ਕਈ ਤਰ੍ਹਾਂ ਦੀਆਂ ਹਾਸੋਹੀਣੀਆਂ ਟਿੱਪਣੀਆਂ ਕਰ ਰਹੇ ਹਨ। ਕੁਝ ਇਸ ਨੂੰ ਰੋਬਿਨ ਹੁੱਡ ਕਹਿ ਰਹੇ ਹਨ, ਜਦਕਿ ਕੁਝ ਇਸ ਨੂੰ ਇੱਕ ਗਰੋਹ ਦਾ ਨਵਾਂ ਮੈਂਬਰ ਵੀ ਕਹਿ ਰਹੇ ਹਨ। ਹਾਲਾਂਕਿ ਇਸ ਗੱਲ ਤੇ ਚਰਚਾਵਾਂ ਜ਼ੋਰਾਂ ਤੇ ਹਨ ਕਿ ਪੁਲਿਸ ਹੁਣ ਕੁੱਤੇ ਖਿਲਾਫ ਕੇਸ ਦਰਜ ਕਰੇਗੀ। ਕੀ ਪੁਲਿਸ ਹੁਣ ਕੁੱਤੇ ਦੀ ਭਾਲ ਕਰੇਗੀ? ਇਸ ਦੌਰਾਨ ਸ਼ਿਕਾਇਤਕਰਤਾ ਕਾਫੀ ਪਰੇਸ਼ਾਨ ਹੈ ਅਤੇ ਉਸ ਨੂੰ ਹੋਏ ਵਿੱਤੀ ਨੁਕਸਾਨ ਨੂੰ ਸਹਿਣਾ ਪੈ ਰਿਹਾ ਹੈ। ਜਾਣਕਾਰੀ ਅਨੁਸਾਰ ਚਾਹ ਦੀ ਦੁਕਾਨ ਤੇ ਬਾਹਰ ਬੈਠਾ ਇੱਕ ਨੌਜਵਾਨ ਸ਼ੁਰੂ 'ਚ ਸਮਝ ਨਹੀਂ ਸਕਿਆ ਕਿ ਉਸ ਦਾ ਪਰਸ, ਜੋ ਉਸਨੇ ਮੇਜ਼ ਤੇ ਰੱਖਿਆ ਸੀ, ਕਿੱਥੇ ਗਾਇਬ ਹੋ ਗਿਆ। ਜਦੋਂ ਦੁਕਾਨਦਾਰ ਨੇ ਸੀਸੀਟੀਵੀ ਫੁਟੇਜ ਚੈੱਕ ਕੀਤੀ ਤਾਂ ਪਤਾ ਲੱਗਾ ਕਿ ਕੁੱਤੇ ਨੇ ਚੋਰੀ ਕਰ ਲਿਆ ਹੈ। ਨੌਜਵਾਨ ਨੇ ਤੁਰੰਤ ਨੇੜਲੇ ਪੁਲਿਸ ਨੂੰ ਘਟਨਾ ਬਾਰੇ ਸੂਚਿਤ ਕੀਤਾ। ਪੁਲਿਸ ਅਤੇ ਪੀੜਤ ਦੋਵੇਂ ਚੋਰੀ ਹੋਏ ਪਰਸ ਅਤੇ ਉਸ ਨੂੰ ਲੈ ਕੇ ਭੱਜਣ ਵਾਲੇ ਕੁੱਤੇ ਦੀ ਭਾਲ ਕਰ ਰਹੇ ਹਨ। ਸਬੰਧਤ ਪੁਲਿਸ ਅਧਿਕਾਰੀ ਨੇ ਇਹ ਦੱਸਿਆ ਕਿ ਇਹ ਘਟਨਾ ਵਾਪਰੀ ਹੈ। ਉਹਨਾਂ ਨੇ ਚੋਰੀ ਹੋਏ ਪਰਸ ਲਈ ਆਲੇ-ਦੁਆਲੇ ਦੇ ਖੇਤਰ ਵਿੱਚ ਖੋਜ ਕੀਤੀ, ਪਰ ਇਹ ਨਹੀਂ ਮਿਲਿਆ। ਉਹਨਾਂ ਨੇ ਕਿਹਾ ਕਿ ਅਸੀਂ ਦੇਖਾਂਗੇ ਅੱਗੇ ਕੀ ਕਾਰਵਾਈ ਕੀਤੀ ਜਾ ਸਕਦੀ ਹੈ।